ਮੇਰਾ ਨਾਮ ਜਗਦੀਸ਼ ਸਿੰਘ ਮੱਕੜ ਹੈ ਜੀ। ਮੇਰੀ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਹੈ ਜੀ। ਮੈਂ ਹੈਂਡੀਕੈਪਟ ਹਾਂ ਜੀ ਤੇ ਮੈਂ ਥੋੜਾ ਆਪਦੀ ਵਹੀਕਲ ਤੇ ਲੈ ਕੇ ਆਪਣਾ ਸਮਾਨ ਲੈ ਕੇ ਕਰਿਆਨਾ ਪੂਰਾ ਕਰਦਾ ਜੀ। ਥੋੜਾ ਤੇਲ ਦੀਆਂ ਬੋਤਲਾਂ, ਥੋੜਾ ਕਰਿਆਨਾ ਸਮਾਨ ਚੋਰੀ ਹੋਇਆ ਜੀ। ਸੀਸੀਟੀਵੀ ਕੋਈ ਲੱਗਿਆ ਨਹੀਂ ਮੇਰੇ ਇੱਥੇ ਜੀ, ਤੇ ਡੇਢ ਕੁ ਵਜੇ ਤੱਕ ਚੋਰੀ ਹੋਈ ਜੀ। ਮੇਰਾ ਜੀ ਮੁਆਵਜ਼ਾ ਪੂਰਾ ਕੀਤਾ ਜਾਵੇ ਵੀ ਪੱਚੀ ਨੁਕਸਾਨ ਹੋਇਆ ਜੀ, ਉਹ ਪੂਰਾ ਕੀਤਾ ਜਾਵੇ। ਮੇਰਾ ਜੀ ਮੈਂ ਹੈਂਡੀਕੈਪਟ ਹਾਂ, ਮੇਰੇ ਕੋਲ ਥੋੜੀ ਵੀਲ ਚੇਅਰ ਗੱਡੀ ਹੈਗੀ, ਉਹਦੇ ਤੇ ਸਮਾਨ ਲੈ ਕੇ ਆਉਂਦਾ ਜੀ। ਮੇਰਾ ਕਮ ਸੇ ਕਮ ਪੱਚੀ ਹਜ਼ਾਰ ਨੁਕਸਾਨ ਹੈ ਜੀ।
ਤੇ ਇਹਨਾਂ ਦੇ ਗੁਆਂਢੀ ਹੈ ਆ ਤੇ ਵਿਚਾਰਾ ਹੈਂਡੀਕੈਪ ਹੈ, ਇਹਨਾਂ ਕਾ ਸਮਾਨ ਰਾਤੀ ਚੋਰੀ ਗਈ ਸੀ, ਸਾਨੂੰ ਪਤਾ ਲੱਗਿਆ ਨਹੀਂ ਹੈ ਨਹੀਂ ਇਨਸਾਨ ਬਹੁਤ ਲੈ ਗਏ ਚੋਰ ਤੇ ਇਹਨੇ ਵਿਚਾਰੇ ਦੀ ਮਦਦ ਕੀਤੀ ਜਾਵੇ।
ਅੱਛਾ
ਹਾਂਜੀ, ਆਪ ਹੀ ਆਉਂਦਾ ਬੱਗੀ ਤੇ ਤੇ ਆਪ ਹੀ ਜਾਂਦਾ ਹੈ, ਹੋਰ ਕੋਈ ਹੈ ਨਹੀਂ। ਆਪਣੇ ਹੱਥ ਜੋੜ ਕੇ ਕਰਦੇ ਆ ਕਿ ਇਹਦੀ ਮਦਦ ਕੀਤੀ ਜਾਵੇ। ਚੋਰ ਬਹੁਤ ਨੁਕਸਾਨ ਕਰ ਗਏ ਨੇ ਜਿਹੜਾ ਉਹਨਾਂ ਦਾ।
ਬਾਈ ਜੀ, ਕੀ ਨਾਮ ਹੈ ਕੀ?
ਮੇਰਾ ਨਾਮ ਜਗਦੀਸ਼ ਸਿੰਘ ਮੱਕੜ ਹੈ ਜੀ। ਮੇਰੀ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਹੈ ਜੀ। ਮੈਂ ਹੈਂਡੀਕੈਪਟ ਹਾਂ ਜੀ ਤੇ ਮੈਂ ਥੋੜਾ ਆਪਦੀ ਵਹੀਕਲ ਤੇ ਲੈ ਕੇ ਆਪਣਾ ਸਮਾਨ ਲੈ ਕੇ ਕਰਿਆਨਾ ਪੂਰਾ ਕਰਦਾ ਜੀ।
ਕੀ ਹੋਇਆ?
ਮੇਰਾ ਜੀ ਥੋੜਾ ਕਰਿਆਨੇ ਦਾ ਨੁਕਸਾਨ ਹੈ, ਤੇਲ ਦੀਆਂ ਬੋਤਲਾਂ, ਥੋੜਾ ਕਰਿਆਨੇ ਦਾ ਸਮਾਨ ਚੋਰੀ ਹੋਇਆ ਜੀ।
ਕਿੰਨੇ ਕੁ ਦਾ ਨੁਕਸਾਨ ਹੈਗਾ? ਕਿੰਨੇ ਕੁ ਦਾ ਸਮਾਨ ਹੈਗਾ ਤੁਹਾਡੀ ਦੁਕਾਨ 'ਚ?
ਮੇਰਾ ਜੀ ਮੇਰਾ ਕਮ ਸੇ ਕਮ ਪੱਚੀ ਹਜ਼ਾਰ ਨੁਕਸਾਨ ਹੈ ਜੀ।
ਟੋਟਲ ਕਿੰਨਾ ਕੁ ਸਮਾਨ ਹੈਗਾ?
ਟੋਟਲ ਜੀ ਪੱਚੀ ਹਜ਼ਾਰ ਹੋ ਗਈ ਜੀ।
ਤੁਹਾਡੀ ਦੁਕਾਨ 'ਚ ਟੋਟਲ ਸਮਾਨ ਕਿੰਨੇ ਕੁ ਦਾ ਪਿਆ ਸੀ?
ਬਸ ਇੰਨਾ ਕੁ ਹੀ ਸੀ ਜਿੰਨਾ ਹੈਗਾ ਜੀ।
ਅੱਛਾ, ਸਾਰੇ ਚੱਕਿਆ ਗਿਆ?
ਹਾਂਜੀ।
ਕਿੰਨੇ ਕੁ ਵਜੇ ਚੋਰੀ ਹੋਈ, ਪਤਾ ਲੱਗਿਆ? ਕੋਈ ਸੀਸੀਟੀਵੀ ਲੱਗਿਆ ਕਿਸੇ ਤਰ੍ਹਾਂ ਦਾ?
ਨਹੀਂ, ਸੀਸੀਟੀਵੀ ਕੋਈ ਲੱਗਿਆ ਨਹੀਂ ਮੇਰੇ ਇੱਥੇ ਜੀ, ਤੇ ਡੇਢ ਕੁ ਵਜੇ ਤੱਕ ਚੋਰੀ ਹੋਈ ਜੀ।
ਅੱਛਾ, ਪਤਾ ਲੱਗਿਆ ਸੀ ਕੋਈ ਆਂਢ ਗੁਆਂਢ ਕਿਸੇ ਤਰ੍ਹਾਂ ਦੇ ਕੈਮਰੇ ਲੱਗੇ?
ਨਾ ਨਾ, ਕੋਈ ਨਹੀਂ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਮੇਰਾ ਜੀ ਮੁਆਵਜ਼ਾ ਪੂਰਾ ਕੀਤਾ ਜਾਵੇ ਵੀ ਪੱਚੀ ਨੁਕਸਾਨ ਹੋਇਆ ਜੀ, ਉਹ ਪੂਰਾ ਕੀਤਾ ਜਾਵੇ।
ਅੱਛਾ, ਜਿਹੜਾ ਤੁਸੀਂ ਕਰਿਆਨੇ ਦਾ ਗੱਲ ਕੀਤੀ, ਕਰਿਆਨਾ ਕਾਹਦੇ ਤੇ ਲੈ ਕੇ ਆਉਂਦੇ ਹੋ ਤੁਸੀਂ ਆਪ ਲੱਤਾਂ ਤੋਂ?
ਮੇਰਾ ਜੀ ਮੈਂ ਹੈਂਡੀਕੈਪਟ ਹਾਂ, ਮੇਰੇ ਕੋਲ ਥੋੜੀ ਵੀਲ ਚੇਅਰ ਗੱਡੀ ਹੈਗੀ, ਉਹਦੇ ਤੇ ਸਮਾਨ ਲੈ ਕੇ ਆਉਂਦਾ ਜੀ।
ਕੀ ਨਾਮ ਹੈ ਜੀ, ਕੀ ਘਟਨਾ ਹੋਈ ਹੈ?
ਜੀ, ਮੈਂ ਅਜੀਤ ਕੌਰ, ਮੈਂ ਇਹਨਾਂ ਦੇ ਗੁਆਂਢੀ ਹੈ ਆ ਤੇ ਵਿਚਾਰਾ ਹੈਂਡੀਕੈਪ ਹੈ, ਇਹਨਾਂ ਕਾ ਸਮਾਨ ਰਾਤੀ ਚੋਰੀ ਗਈ ਸੀ, ਸਾਨੂੰ ਪਤਾ ਲੱਗਿਆ ਨਹੀਂ ਹੈ ਨਹੀਂ ਇਨਸਾਨ ਬਹੁਤ ਲੈ ਗਏ ਚੋਰ ਤੇ ਇਹਨੇ ਵਿਚਾਰੇ ਦੀ ਮਦਦ ਕੀਤੀ ਜਾਵੇ।
ਅੱਛਾ। ਇਹ ਆਪ ਹੀ ਕੰਮ ਕਰਦਾ ਹੈ?
ਹਾਂਜੀ ਹਾਂਜੀ, ਆਪ ਹੀ ਆਉਂਦਾ ਬੱਗੀ ਤੇ ਤੇ ਆਪ ਹੀ ਜਾਂਦਾ ਹੈ, ਹੋਰ ਕੋਈ ਹੈ ਨਹੀਂ, ਇਕੱਲਾ ਬੈਠਾ ਰਹਿੰਦਾ।
ਅੱਛਾ, ਰਾਸ਼ਨ ਰੂਸ਼ਨ ਇਹ ਆਪ ਹੀ ਲੈ ਕੇ ਆਉਂਦਾ?
ਹਾਂਜੀ, ਆਪ ਹੀ ਆਉਂਦਾ ਹੈ।
ਕੀ ਮੰਗ ਕਰਦੇ ਹੋ?
ਇਨਸਾਨ ਦੀ ਭਲਾਈ ਕੀਤੀ ਜਾਵੇ, ਸਮਾਨ ਬਹੁਤ ਨੁਕਸਾਨ ਹੋ ਗਿਆ, ਉਹਦੀ ਮਦਦ ਕੀਤੀ ਜਾਵੇ ਜਿੰਨਾ ਹੋ ਸਕੇ। ਆਪਣੇ ਹੱਥ ਜੋੜ ਕੇ ਕਰਦੇ ਆ ਕਿ ਇਹਦੀ ਮਦਦ ਕੀਤੀ ਜਾਵੇ। ਚੋਰ ਬਹੁਤ ਨੁਕਸਾਨ ਕਰ ਗਏ ਨੇ ਜਿਹੜਾ ਉਹਨਾਂ ਦਾ।